ਸਤਿ ਸ਼੍ਰੀ ਅਕਾਲ ਜੀ। ਅ, ਐਤਵਾਰ ਦੀ ਸਵੇਰ ਆ ਔਰ ਤੁਸੀਂ ਸਾਰੇ ਦੇਖ ਰਹੇ ਹੋ ਕਿ ਅਸੀਂ ਯਾਰਾਵਿਲ ਜਿਹੜਾ Soccer club ਹੈ, ਉੱਥੇ ਖੜੇ ਆ। ਇੱਥੇ ਕੁਝ ਜਿਹੜੀ ਆ ਸਾਰਾ ਕੁਝ ਸਹੀ ਨਹੀਂ ਚੱਲ ਰਿਹਾ, ਕੁਝ ਟੈਂਸਡ ਮਾਹੌਲ ਆ, ਲੇਕਿਨ ਉਹਦੇ ਬਾਰੇ ਆਪਾਂ ਜਾਣਨਾ ਚਾਹਾਂਗੇ। ਸਾਡੇ ਕੋਲ ਹਨੀ ਭਾਜੀ ਆ। ਹਨੀ ਭਾਜੀ, ਗੱਲ ਕੀ ਹੋਈ ਆ, ਕੀ ਹੋਇਆ?
ਅ, ਜੀ ਅਸੀਂ ਕੱਲ ਮੈਕਾਈਵਰ ਕੱਪ ਖੇਡਣ ਇੱਥੇ ਯਾਰਾਵਿਲ ਆਏ ਸੀਗੇ। ਅਮ, ਸਾਡੀ ਅੰਡਰ ਨਾਈਨ ਤੇ ਅੰਡਰ ਥਰਟੀਨ ਦੀ ਟੀਮਾਂ ਕੱਲ ਇਹਨਾਂ ਤੋਂ ਜਿੱਤੀਆਂ ਸੀਗੀਆਂ ਤੇ ਹੁਣ ਇਹਨਾਂ ਨੇ ਕੱਲ ਸਾਡੇ ਤੇ ਇੱਕ ਐਲੀਗੇਸ਼ਨ ਲਾਇਆ ਕਿ ਤੁਹਾਡੇ ਬੱਚੇ ਓਵਰ ਏਜ ਨੇ ਤੇ ਅਸੀਂ ਉਹਨੂੰ ਅਪੋਜ਼ ਕੀਤਾ ਕਿ ਅ- ਸਾਡਾ ਕੋਈ ਵੀ ਬੱਚਾ ਓਵਰ ਏਜ ਨਹੀਂ ਹੈਗਾ ਤੇ ਸਾਡੇ ਕੋਲ ਸਾਰਿਆਂ ਦੇ ਵੈਲਿਡ ਆਸਟ੍ਰੇਲੀਅਨ ਪਾਸਪੋਰਟ ਹੈਗੇ ਆ, ਸਾਰਿਆਂ ਬੱਚ ਸਾਰੇ ਬੱਚਿਆਂ ਦੇ ਪਾਸਪੋਰਟਸ ਹੈਗੇ ਆ, ਸਾਰੇ ਬੱਚਿਆਂ ਦੇ Australian date of birth certificate ਹੈਗੇ ਆ, ਸਾਰੇ ਬੱਚਿਆਂ ਦੇ ਐਫ ਐਫ ਏ ਨੰਬਰ ਹੈਗੇ ਆ ਜਿਹੜੇ ਵਿਕਟੋਰੀਆ ਫੁੱਟਬਾਲ ਵਿਕਟੋਰੀਆ ਤੋਂ ਸਾਨੂੰ ਦਿੱਤੇ ਜਾਂਦੇ ਆ।
ਹੂੰ
ਇਸ ਆਰਗੇਨਾਈਜ਼ਿੰਗ ਕਮੇਟੀ ਨੇ ਸਾਨੂੰ ਅ, ਬਿਨਾਂ ਦੇਖੇ, ਬਿਨਾਂ ਜਾਂਚੇ ਇਸ ਕਮੇਟੀ ਨੇ ਸਾਨੂੰ ਡਿਸਕੁਆਲੀਫਾਈ ਕਰਤਾ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਬੱਚੇ ਓਵਰ ਏਜ ਆ, ਪਰ ਕੋਈ ਡਾਕੂਮੈਂਟੇਸ਼ਨ ਇਹਨਾਂ ਨੇ ਚੈੱਕ ਨਹੀਂ ਕੀਤੀ।
ਜਦੋਂ ਭਾਜੀ ਆਪਾਂ ਕੋਈ ਵੀ ਗੇਮ ਖੇਡਦੇ ਆ ਵਿਕਟੋਰੀਆ ਦੇ ਵਿੱਚ, ਇੱਥੇ ਖਾਸ ਤੌਰ ਤੇ ਲਓ ਆ ਕਿ ਵਿਕਟੋਰੀਆ ਦਾ ਇੱਕ ਆਪਣਾ ਰਜਿਸਟਰ ਆ, ਠੀਕ ਹੈ, ਵਿਕਟੋਰੀਅਨ Soccer ਰਜਿਸਟਰ ਜਿਹੜਾ ਵਾ, ਉਹਦੇ ਵਿੱਚ ਆਪਣੇ ਬੱਚਿਆਂ ਦੇ ਨਾਂ ਦਰਜ ਨਹੀਂ ਸੀ ਹੈਗੇ?
ਹਾਂਜੀ, ਹੈਗੇ ਆ।
ਤੇ ਉਹਦੇ ਵਿੱਚ ਸਾਰੀ ਡੇਟ ਆਫ ਬਰਥ ਰਿਕਾਰਡ ਤੇ ਆਪਣੇ ਆਪ ਹੁੰਦਾ।
ਹਾਂਜੀ, ਪਰ ਉਹ ਚੈੱਕ ਕਰਨ ਨੂੰ ਨਹੀਂ ਰਾਜ਼ੀ।
ਤੁਹਾਡੀ ਗੱਲ ਕਿਹਨਾਂ ਨਾਲ ਹੋਈ ਆ?
ਇਹਨਾਂ ਦੀ ਆਰਗੇਨਾਈਜ਼ਿੰਗ ਕਮੇਟੀ ਨਾਲ ਹੋਈ ਆ। ਇੱਥੇ ਇਹਨਾਂ ਦੀ ਆਰਗੇਨਾਈਜ਼ਿੰਗ ਕਮੇਟੀ ਹੈਗੀ ਆ, ਉਹ ਗੱਲ ਕਰਨ ਨੂੰ ਮਨਾ ਕਰਤਾ ਆ। ਸਾਡੇ ਕੋਲ ਪੂਰੀ ਰਿਕਾਰਡਿੰਗ ਹੈਗੀ ਆ। ਉਹ ਕਹਿ ਰਹੇ ਆ ਕਿ ਇਹਨਾਂ ਇਹਨਾਂ ਨੂੰ ਲੱਗਦਾ ਆ ਕਿ ਸਾਡੇ ਬੱਚੇ ਓਵਰ ਏਜ ਨੇ। ਇਹਨਾਂ ਨੇ ਕਿਸੇ ਬੱਚੇ ਨੂੰ ਜਾ ਕੇ ਕਿਹਾ ਕਿ ਤੁ- ਤੁਸੀਂ ਕਿੰਨੇ ਸਾਲ ਦੇ ਹੋ, ਤੇ ਉਹ ਕਹਿ ਰਿਹਾ ਕਿ ਉਸ ਬੱਚੇ ਨੇ ਉਹਨਾਂ ਨੂੰ ਜਵਾਬ ਦਿੱਤਾ ਜੀ ਕਿ ਮੈਂ ਨੌਂ ਸਾਲ ਦਾ ਬੱਚਾ ਕਹਿ ਰਿਹਾ ਮੈਂ ਬਾਰਾਂ ਸਾਲ ਦਾ। ਤੇ ਬੱਚਾ ਬੱਚੇ ਨੂੰ ਅਸੀਂ ਪੁੱਛਿਆ, ਬੱਚਾ ਕਹਿ ਰਿਹਾ ਮੈਂ ਨਹੀਂ ਕਿਹਾ, ਪਰ ਸਾਡੇ ਕਿਸੇ ਸਾਹਮਣੇ ਨਹੀਂ ਉਹਨਾਂ ਨੇ ਪੁੱਛਿਆ ਕਿ ਇਹ ਕਿੰਨੇ ਸਾਲ ਦਾ ਆ। ਤੇ ਅਸੀਂ ਉਹਨਾਂ ਨੂੰ ਵੈਲਿਡ ਆਸਟ੍ਰੇਲੀਅਨ ਸਾਰੀ ਆਈਡੀਜ਼ ਉਹਨਾਂ ਨੂੰ ਦਿਖਾਉਣ ਨੂੰ ਰੈਡੀ ਆ। ਅਸੀਂ ਵਿਕਟੋਰੀਆ ਪੁਲਿਸ ਨੂੰ ਵੀ ਕਾਲ ਕੀਤੀ ਆ ਤੇ ਹੁਣ ਅ, ਦੇਖਦੇ ਆ ਕਿ ਇਹ ਆਰਗੇਨਾਈਜ਼ਿੰਗ ਕਮੇਟੀ ਸਾਡੇ ਬੱਚਿਆਂ ਨੂੰ ਖੇਡਣ ਦੇ ਰਹੀ ਹੈ ਕਿ ਨਹੀਂ, ਕਿਉਂਕਿ ਸਾਰੇ ਸਾਡੇ ਬੱਚੇ ਉੱਧਰ ਬੈਠੇ ਨੇ ਰੈਡੀ।
ਅੱਛਾ, ਇਹ ਟੀਮ ਹੈ ਜਿਹੜੀ ਬੈਠੀ ਹੋਈ ਹੈ, ਇਹ ਟੀਮ ਜਿਹੜੀ ਖੇਡਣ ਲਈ ਬੈਠੀ ਹੋਈ ਹੈ, ਖੇਡਣ ਲਈ ਆਈ ਹੈ।
ਹਾਂ, ਆ ਸਾਰੀ ਟੀਮ ਬੈਠੀ ਹੈ। ਹਾਂਜੀ, ਤੇ ਸਾਨੂੰ ਇਹ ਹੋ ਰਿਹਾ ਕਿ ਸਾਡੇ ਨਾਲ, ਸਾਡੇ ਬੱਚਿਆਂ ਨਾਲ ਧੱਕਾ ਆ। ਗੱਲ ਹਾਰ ਜਿੱਤ ਦੀ ਜਾਂ ਉਹਦੀ ਨਹੀਂ ਹੈਗੀ, ਸ- ਗੱਲ ਇਹ ਹੈਗੀ ਹੈ ਕਿ ਸਾਡੇ ਅਪ- ਇਹ ਪਲੇਅਰਸ ਜਿਹੜੇ ਅਪਕਮਿੰਗ ਯੰਗ ਪਲੇਅਰਸ ਆ, ਉਹਨਾਂ ਨਾਲ ਸ- ਇਹਨਾਂ ਨੂੰ ਇਹਨਾਂ ਦਾ ਹੱਕ ਮਿਲੇ। ਇਹ ਚਾਰੋਂ ਮੈਚ ਕੱਲ੍ਹ ਆਪਣੀ ਸਕਿੱਲ ਤੇ ਜਿੱਤੇ ਨੇ ਤੇ ਇਹਨਾਂ ਨੂੰ ਇਹ ਕਹਿ ਕੇ ਬਾਹਰ ਕਰ ਦਿੱਤਾ ਜਾਣਾ ਵਿਦਆਊਟ ਪ੍ਰੂਫ ਐਨੀ ਜਾਂਚ ਕਰਕੇ ਕਿ ਤੁਸੀਂ ਓਵਰ ਏਜ ਆ।
ਜਸਕਰਨ ਭਾਜੀ ਸਾਡੇ ਨਾਲ ਨੇ। ਜਸਕਰਨ ਭਾਜੀ, ਤੁਸੀਂ ਇਸ ਟੀਮ ਦੇ ਨਾਲ ਜੁੜੇ ਹੋਏ ਹੋ, ਮੈਂ ਗੱਲਬਾਤ ਕਰਨਾ ਚਾਹਾਂਗਾ ਤੁਹਾਡੇ ਨਾਲ ਕਿ ਤੁਹਾਡੇ ਕੋਲ ਜਦੋਂ ਸਾਰੇ ਪ੍ਰੂਫ ਹੈ ਤੇ ਗੱਲ ਕੀ ਅੜੀ ਕਿੱਥੇ ਆ ਕਹਾਣੀ?
ਕਹਾਣੀ ਇੱਥੇ ਹੈ ਵੀ ਜਦੋਂ ਅਸੀਂ ਐਵੀਡੈਂਸ ਦਿਖਾਇਆ, ਹੁਣ ਸਾਡੇ ਕੋਲ ਇੱਕ ਬੱਚਾ ਸੀਗਾ ਜਿਹਦੇ ਕੋਲ ਇੰਡੀਅਨ ਪਾਸਪੋਰਟ ਹੈ।
ਹਾਂਜੀ।
ਹੁਣ ਇੰਡੀਅਨ ਪਾਸਪੋਰਟ ਦੇ ਵਿੱਚ ਫੋਟੋ ਦੇ ਥੱਲੇ Parent as a guardian signature ਕਰਦਾ ਤੇ ਉਹ ਕਹਿੰਦੇ ਵੀ ਇਹ ਤੁਹਾਡਾ ਪਾਸਪੋਰਟ ਜਾਲੀ ਹੈ, ਹੈਂਡ ਰਿਟਨ ਲਿਖਿਆ ਹੋਇਆ।
ਹੂੰ
ਤੇ ਉਸ ਸਪੈਸੀਫਿਕ ਬੱਚੇ ਲਈ ਅਸੀਂ ਉਹਨਾਂ ਨੂੰ ਫੁੱਟਬਾਲ ਵਿਕਟੋਰੀਆ ਦਾ ਆਈਡੀ ਕਾਰਡ ਦਿੱਤਾ, ਉਹਦਾ ਬਰਥ ਸਰਟੀਫਿਕੇਟ ਦਿੱਤਾ ਤੇ ਉਹਨੂੰ ਵੀ ਇਹ ਰੈਕੋਗਨਾਈਜ਼ ਨਹੀਂ ਕਰ ਰਹੇ ਹੈਗੇ।
ਜੀ
ਹੁਣ ਜੋ ਅਫੀਸ਼ੀਅਲ ਆਸਟ੍ਰੇਲੀਅਨ ਆਈਡੀ ਹੈ, ਬੱਚਾ ਇੱਥੇ ਦਾ ਬੋਰਨ ਹੈ, ਬਰਥ ਸਰਟੀਫਿਕੇਟ ਇੱਥੋਂ ਜਨਰੇਟ ਹੋਇਆ ਹੋਇਆ, ਉਹਨੂੰ ਵੀ ਮੰਨ ਨਹੀਂ ਰਹੇ ਹੈਗੇ।
ਪਰ ਹੁਣ ਕਹਾਣੀ ਹੁਣ ਅੱਗੇ ਕਿੱਦਾਂ ਤੁਰੂਗੀ? ਮਤਲਬ ਹੁਣ ਆਪਾਂ ਆਬਵੀਅਸਲੀ ਆਪਣੇ ਕੋਲ ਪਾਸਪੋਰਟ ਇੱਥੇ ਤੁਸੀਂ ਲੈ ਕੇ ਨਾਲ ਆਏ ਹੋ, ਤੇ ਕੀ ਕੀ ਇਹਨਾਂ ਦੀ ਕਮੇਟੀ ਗੱਲ ਸੁਣਨ ਨੂੰ ਤਿਆਰ ਆ?
ਬਿਲਕੁਲ ਤਿਆਰ ਨਹੀਂ ਹੈਗੇ ਜੀ। ਅਸੀਂ ਰਾਤ ਵੀ ਇਹਨਾਂ ਨੂੰ ਈਮੇਲ ਭੇਜੀ ਹੈ, ਸਿਰਫ ਈਮੇਲ ਤੇ ਸਾਨੂੰ ਕੋਈ ਫੋਨ ਆਨਸਰ ਨਹੀਂ ਕਰ ਰਹੇ, ਸਿਰਫ ਕਹਿਤਾ ਵੀ we made the decision, you guys not playing. ਹੁਣ ਉਧਰ ਉਹ ਟੀਮ ਜਿਹੜੀ ਕੱਲ ਚਾਰ ਮੈਚ ਹਾਰ ਕੇ ਗਈ ਹੈ, ਉਹ ਗਰਾਊਂਡ 'ਚ ਖੜੀ ਹੈ ਤੇ ਆਹ ਬੱਚੇ ਜਿਹੜੇ ਚਾਰ ਮੈਚ ਜਿੱਤੇ ਆ ਚੌਦਾਂ ਗੋਲਾਂ ਦੇ ਨਾਲ, ਇਹ ਬਾਹਰ ਬੈਠੇ। ਇਹ ਫੇਅਰ ਨਹੀਂ ਹੈਗਾ।
ਸਾਡੇ ਨਾਲ ਕਾਉਂਸਲਰ ਪ੍ਰੀਤ ਜੀ ਵੀ ਨੇ, ਔਰ ਤੁਸੀਂ ਕਿਉਂਕਿ ਲੋਕਲ ਕਾਉਂਸਲਰ ਹੋ, ਅ, ਸਰਕਾਰੀ ਦਰਬਾਰੇ ਤੁਹਾਡੀ ਜਾਣ ਪਛਾਣ ਆ, ਸਭ ਕੁਝ ਆ, ਤੁਸੀਂ ਇਹਨੂੰ ਕਿੱਦਾਂ ਦੇਖ ਰਹੇ ਹੋ?
ਭਾਜੀ, ਧੱਕਾ ਹੀ ਹੋ ਰਿਹਾ, ਅਹ ਕਿਉਂਕਿ ਅਸੀਂ ਕਮੇਟੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਈਡੀ ਪ੍ਰੋਡਿਊਸ ਕਰ ਦਿੰਦੇ ਹਾਂ। ਜਿਹੜੀ ਵੀ ਗੱਲਬਾਤ ਕੱਲ ਹੋਈ ਹੈ, ਉਹ ਸਾਰੀ ਐਲੀਗੇਸ਼ਨ ਹੀ ਹੈ। ਕੋਈ ਉਹਨਾਂ ਕੋਲ ਕੁਝ ਫੈਕਟ ਚੈੱਕ ਨਹੀਂ ਕੀਤਾ ਹੋਇਆ, ਕੋਈ ਪ੍ਰੂਫ ਨਹੀਂ ਹੈਗਾ। ਤੇ ਇਹ ਇਕੱਲੇ ਬੱਚਿਆਂ ਦੀ ਗੱਲ ਨਹੀਂ ਹੈ, ਅਸੀਂ ਸਾਡੀ ਕਮਿਊਨਿਟੀ ਦੀ ਵੀ ਰੈਪੂਟੇਸ਼ਨ ਦਾ ਸਵਾਲ ਹੈ। ਤੇ ਕੋਈ ਨਾ, ਵਿਕਟੋਰੀਆ ਪੁਲਿਸ ਹਲੇ ਆ ਰਹੀ ਹੈ ਤੇ ਅਸੀਂ ਗੱਲਬਾਤ ਕਰਦੇ।
ਮਤਲਬ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਪੁਲਿਸ ਦੇ ਨਾਲ ਜਿਹੜਾ ਉਹ ਅੰਦਰ ਜਾਓਗੇ ਤੇ ਫਿਰ ਪੁਲਿਸ ਜਿਹੜੀ ਆ ਉਹ ਤੁਹਾਨੂੰ ਐਕਸੈਸ ਦਿਵਾਵੇ?
ਦੇਖੋ ਭਾਜੀ, ਆਸਟ੍ਰੇਲੀਆ ਵਰਗੀ ਕੰਟਰੀ 'ਚ ਜਿਸ ਤਰ੍ਹਾਂ ਦਾ ਕੰਮ ਹੋ ਰਿਹਾ ਹੈ ਕਿ ਬਿਨਾਂ ਤੁਸੀਂ ਆਈਡੀ ਚੈੱਕ ਕੀਤੇ, ਕਿਸੇ ਦੀ ਐਲੀਗੇਸ਼ਨ ਤੇ ਤੁਸੀਂ ਬੱਚਿਆਂ ਨੂੰ ਨਾ ਖੇਡਣ ਦਿਓ, ਤਾਂ this is discrimination, ਠੀਕ ਹੈ। ਬੱਚਿਆਂ ਦੇ ਰਾਈਟਸ ਉਹਨਾਂ ਤੋਂ ਲਿੱਤੇ ਜਾ ਰਹੇ ਹੈ, ਜਿਹੜੇ ਇਹਨਾਂ ਇੰਨੀ ਤਿਆਰੀ ਉਹਨਾਂ ਨੇ ਕਿੰਨੇ ਮਹੀਨਿਆਂ ਤੋਂ ਕੀਤੀ ਹੈ ਇਹ ਟੂਰਨਾਮੈਂਟ ਲਈ। ਅੱਜ ਉਹਨਾਂ ਨੇ ਸੈਮੀਫਾਈਨਲ ਖੇਡਣਾ ਸੀ, ਉਹਨਾਂ ਉਹਨਾਂ ਨੂੰ ਖੇਡਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ ਇਸ ਕਮੇਟੀ ਵੱਲੋਂ। ਕਮੇਟੀ ਸਾਡੀ ਗੱਲ ਸੁਣੇ, ਆਈਡੀ ਚੈੱਕ ਕਰੇ ਤੇ ਫੋਲੋ ਦਾ ਕਰੈਕਟ ਪ੍ਰੋਸੈਸ ਕਿ ਬੱਚਿਆਂ ਨੂੰ ਖੇਡਣ ਦੇਵੇ, ਪਰ ਉਹ ਤਿਆਰ ਨਹੀਂ ਹੈਗੇ। ਦੇਖੋ, at the end of the day facility council the facility ਹੈ, ਫੁੱਟਬਾਲ ਵਿਕਟੋਰੀਆ ਦੇ ਅੰਡਰ ਆ ਸਾਰੇ ਮੈਚਸ ਹੋ ਰਹੇ ਹੈ।
ਜੀ।
ਅ, ਪਰ ਇਹ ਸਾਰੀ ਕਹਾਣੀ ਜਿਹੜੀ ਘ- ਘਟਨਾ ਵਾਪਰੀ ਹੈ ਸੈਟਰਡੇ ਸੰਡੇ, ਹੁਣ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ ਬੰਦ ਪਿਆ ਹੈ ਤੇ we have limited options at this stage, but ਅਸੀਂ ਇਹ ਇਸ਼ੂ ਨੂੰ ਮਤਲਬ ਲਾਈਟਲੀ ਨਹੀਂ ਲੈ ਰਹੇ। Like, this is a very serious issue and it could very much blow up.
ਬਹੁਤ ਹੀ ਜਲਦ ਅ, ਪੁਲਿਸ ਜਿਹੜੀ ਆ ਉਹ ਇੱਥੇ ਪਹੁੰਚਣ ਵਾਲੀ ਆ, ਔਰ ਬੱਚੇ ਤੁਸੀਂ ਦੇਖ ਰਹੇ ਹੋ ਕਿ ਤਿਆਰ ਹੋ ਕੇ ਇੱਥੇ ਬੈਠੇ ਨੇ, ਘਰੋਂ ਖੇਡਣ ਆਏ ਨੇ, ਉਹਨਾਂ ਨੂੰ ਖੇਡਣ ਨਹੀਂ ਦਿੱਤਾ ਜਾ ਰਿਹਾ। ਐਲੀਗੇਸ਼ਨਸ ਲੱਗੇ ਹੋਏ ਨੇ, ਪਾਸਪੋਰਟ ਹੋਣ ਦੇ ਬਾਵਜੂਦ, ਸਰਟੀਫਿਕੇਟਸ ਹੋਣ ਦੇ ਬਾਵਜੂਦ, ਇੱਥੇ ਸਾਰਿਆਂ ਦੇ ਬਰਥ ਸਰਟੀਫਿਕੇਟ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਅ, ਇਸ ਵਕਤ ਜਿਹੜੇ ਆ ਉਹ ਮਤਲਬ ਪਾਸਪੋਰਟਾਂ ਦੀ ਜਿਹੜੀ ਤੁਹਾਨੂੰ ਦਿਖਾ ਰਹੇ ਆ, ਮੇਰੇ ਖਿਆਲ ਡੀਟੇਲਸ ਆਪਾਂ ਜਿਹੜੀਆਂ ਪੂਰੀਆਂ ਨਹੀਂ ਦਿਖਾ ਸਕਦੇ because of privacy reason, ਲੇਕਿਨ ਤੁਸੀਂ ਦੇਖ ਰਹੇ ਹੋ ਕਿ ਪਾਸਪੋਰਟ ਨੇ, ਇਸ ਬਰਥ ਸਰਟੀਫਿਕੇਟਸ ਨੇ, ਔਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਜਿਹੜਾ ਹੈ ਉਹ ਇਹਨਾਂ ਨੂੰ ਖੇਡਣ ਨਹੀਂ ਦਿੱਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਦਸ ਪੰਦਰਾਂ ਮਿੰਟ ਤੱਕ ਪੁਲਿਸ ਪਹੁੰਚ ਰਹੀ ਹੈ, ਉਸ ਤੋਂ ਬਾਅਦ ਫਿਰ ਅਪਡੇਟ ਕਰਦੇ ਹਾਂ। ਇਸ ਵੇਲੇ ਹਾਂ ਯਾਰਾਵਿਲ ਦੇ ਵਿੱਚ, ਜੇਕਰ ਤੁਸੀਂ ਸੁਣ ਰਹੇ ਹੋ, ਦੇਖ ਰਹੇ ਹੋ, ਤਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ। ਸਪੋਰਟ ਦੀ ਬਹੁਤ ਜ਼ਰੂਰਤ ਹੈ ਕਿਉਂਕਿ ਇਹਨਾਂ ਬੱਚਿਆਂ ਦਾ ਕਸੂਰ ਕੋਈ ਨਹੀਂ ਹੈ, ਇਹ ਘਰੋਂ ਖੇਡਣ ਆਏ ਨੇ, ਇਹਨਾਂ ਨੂੰ ਖੇਡਣ ਦਿੱਤਾ ਜਾਵੇ। ਬਾਕੀ ਹਾਰ ਜਿੱਤ ਪ੍ਰਮਾਤਮਾ ਦੇ ਹੱਥ ਆ। ਇੱਕ ਵਾਰੀ ਭੱਜਣ ਦਾ, ਇੱਕ ਵਾਰੀ ਦੌੜਨ ਦਾ, ਇੱਕ ਵਾਰੀ ਖੇਡਣ ਦਾ ਮੌਕਾ ਇਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ। ਪਬਲਿਕ ਟਾਈਮ ਤੋਂ ਹਰਪ੍ਰੀਤ ਮਾਨ।